ਸਭ ਨੂੰ ਪ੍ਰਭੂ ਯਿਸੂ ਮਸੀਹ ਦੇ ਜ਼ਿੰਦਾ ਨਾਮ ਵਿੱਚ ਜੈ ਮਸੀਹ ਦੀ ਅਜ਼ੀਜ਼ੋ। ਅੱਜ ਇੱਕ ਬਹੁਤ ਹੀ ਜ਼ਰੂਰੀ ਵਿਸ਼ੇ ਨੂੰ ਲੈ ਕੇ ਮੈਂ ਅੱਜ ਇੱਕ ਵੀਡੀਓ ਬਣਾਉਣ ਵਾਸਤੇ ਤੁਹਾਡੇ ਰੂਬਰੂ ਹੋਇਆ। ਆ ਜਿਹੜਾ ਕਾਫੀ ਦਿਨਾਂ ਤੋਂ ਵਾਦ ਵਿਵਾਦ ਜਿਹੜਾ ਮਹਾਂ ਅਭਿਸ਼ੇਕ ਵਾਲੇ ਸਾਡੇ ਭਾਈਆਂ ਵੱਲੋਂ ਜਿਹੜਾ ਆ ਇੱਕ ਅਜੀਬ ਕਿਸਮ ਦੀ ਜਿਹੜੀ ਜੰਗ ਵਿੱਢੀ ਗਈ ਹੈ, ਜਿਹੜੀ ਕਿ ਇੱਕ ਘਰੇਲੂ ਕਲੇਸ਼ ਨੂੰ ਦਰਸਾ ਰਹੀ ਹੈ। ਸੋ ਮੈਂ John Kotli, Apostle Paul Sukhpal Rana church ministry ਤੋਂ ਪ੍ਰੈਜ਼ੀਡੈਂਟ ਹਾਂ। ਪ੍ਰਧਾਨਗੀ ਦੇ ਤੌਰ ਤੇ ਮੈਂ ਆਪਣੇ ਸਮਾਜ ਦੀ ਇਸ ਚਰਚ ਮਿਨਿਸਟਰੀ ਦੀ ਸੇਵਾ ਨਿਭਾ ਰਿਹਾ ਹਾਂ। ਔਰ ਅਜ਼ੀਜ਼ੋ, ਬਹੁਤ ਦਿਨਾਂ ਤੋਂ ਮਨ ਦੇ ਅੰਦਰ ਇੱਕ ਪਰੇਸ਼ਾਨੀ ਦਾ ਆਲਮ ਚੱਲ ਰਿਹਾ ਸੀ ਕਿ ਜਿਹੜੇ ਮਹਾਂ ਅਭਿਸ਼ੇਕ ਵਾਲੇ ਸਾਡੇ ਵੀਰ ਆ, ਇਹ ਕਿਸ ਤਰੀਕੇ ਦੀ ਜਿਹੜੀ ਹੈ ਪਰਮੇਸ਼ਵਰ ਦੀ ਸੇਵਾ ਕਰ ਰਹੇ ਨੇ, ਕਿਸ ਤਰੀਕੇ ਦਾ ਇਹਨਾਂ ਦੇ ਜੀਵਨ ਦੇ ਅੰਦਰ ਜਿਹੜਾ ਆ ਇਹਨਾਂ ਦੇ ਚੱਲਣ ਦਾ ਤਰੀਕਾ ਕੀ ਹੈ। ਚਾਹੀਦਾ ਤਾਂ ਇਹ ਹੈ ਕਿ ਜਿਹੜੇ ਲੋਕ ਪ੍ਰਭੂ ਦੀ ਸੇਵਾ ਕਰਦੇ ਨੇ, ਉਹਨਾਂ ਦੇ ਅੰਦਰ ਇੱਕ ਪਿਆਰ ਦੀ ਆਤਮਾ ਹੋਣੀ ਚਾਹੀਦੀ ਹੈ, ਇੱਕ ਮੇਲ ਮਿਲਾਪ ਦਾ ਜਿਹੜਾ ਆਤਮਾ ਕੰਮ ਕਰਨਾ ਚਾਹੀਦਾ। ਕਿਉਂਕਿ ਪ੍ਰਭੂ ਯੀਸ਼ੂ ਮਸੀਹ ਨੇ ਇਹ ਕਿਹਾ ਆ ਕਿ ਜੇਕਰ ਤੁਸੀਂ ਸਾਰੇ ਹੀ ਹੁਕਮਾਂ ਦੀ ਪਾਲਣਾ ਕਰਦੇ ਹੋ ਤੇ ਜੇਕਰ ਤੁਸੀਂ ਪਿਆਰ ਨਹੀਂ ਕਰਦੇ ਇੱਕ ਦੂਸਰੇ ਨੂੰ, ਤੇ ਫਿਰ ਤੁਸੀਂ ਛਣਛਣਾਉਂਦੀ ਹੋਈ ਝਾਂਜਰ ਔਰ ਠਣਠਣਾਉਂਦਾ ਹੋਇਆ ਪਿੱਤਲ ਦਾ ਬਰਤਨ ਹੋ। ਸੋ ਇਹ ਬੜੇ ਇੱਕ ਦੁੱਖ ਭਰੀ ਗੱਲ ਹੈ ਕਿ ਤੁਸੀਂ apostle sukhpal rana church ministry ਨੂੰ ਲੈ ਕੇ ਜਾਂ apostle sukhpal rana ਜੀ ਦੀ ਸ਼ਾਨ ਦੇ ਖਿਲਾਫ ਤੁਸੀਂ ਮਾੜੀ ਭੱਦੀ ਸ਼ਬਦਾਵਲੀ ਵਰਤ ਰਹੇ ਹੋ। ਸੋ ਇਹ ਤੁਹਾਨੂੰ ਜਿਹੜਾ ਬਾਈਬਲ ਕਿਹੜੇ ਕਿਹੜੇ ਪੰਨੇ ਦੇ ਉੱਪਰ ਲਿਖਿਆ ਆ ਕਿ ਤੁਸੀਂ ਕਿਸੇ ਦੇ ਖਿਲਾਫ ਜ਼ਹਿਰ ਉਗਲੋ, ਤੁਸੀਂ ਕਿਸੇ ਦੀ ਸ਼ਾਨ ਦੇ ਖਿਲਾਫ ਜਿਹੜੀਆਂ ਮਾੜੀਆਂ ਚੰਗੀਆਂ ਗੱਲਾਂ ਦਾ ਪ੍ਰਯੋਗ ਕਰੋ। ਜੇਕਰ ਤੁਸੀਂ ਸੱਚਮੁੱਚ, ਮੈਂ ਦੱਸਣਾ ਚਾਹੁੰਦਾ ਕਿ ਬਾਣਾ ਪਾਉਣ ਨਾਲ ਕੁਛ ਨਹੀਂ ਹੁੰਦਾ। ਜੇਕਰ ਤੁਸੀਂ ਸੱਚਮੁੱਚ ਪ੍ਰਭੂ ਦਾ ਆਤਮਿਕ ਬਾਣਾ ਪਾਇਆ, ਜੇਕਰ ਸੱਚਮੁੱਚ ਤੁਸੀਂ ਪਵਿੱਤਰ ਆਤਮਾ ਪਾਈ ਹੈ, ਤੇ ਫਿਰ ਤੁਹਾਡੇ ਜੀਵਨ ਦੇ ਅੰਦਰੋਂ ਇੱਕ ਪਿਆਰ ਦਾ, ਇੱਕ ਖੁਸ਼ਬੂ ਦਾ, ਇੱਕ ਸਾਂਝੀ ਵਾਰਤਾ ਦਾ, ਏਕਤਾ ਦਾ ਤੇ ਇੱਕ ਦੂਸਰੇ ਦੇ ਮਾਨ ਸਨਮਾਨ ਦਾ ਜਿਹੜਾ ਆ ਉਹ ਜਿਹੜਾ ਪ੍ਰਭਾਵ ਨਜ਼ਰ ਆਉਣਾ ਚਾਹੀਦਾ। ਪਰ ਹੋਇਆ ਤੇ ਇਸ ਤੋਂ ਉਲਟ, ਕਿਉਂਕਿ ਅੱਜ ਜਿਹੜੀਆਂ ਸ਼ਕਤੀਆਂ ਪਰਮੇਸ਼ਵਰ ਦੇ ਕੰਮਾਂ ਦੇ ਖਿਲਾਫਤ ਕਰ ਰਹੀਆਂ ਨੇ, ਜਿਹੜੇ ਰੈਡੀਕਲਸ ਜਿਹੜੇ ਮਸੀਹੀ ਭਾਈਚਾਰੇ ਦੇ ਖਿਲਾਫ ਜਿਹੜੇ ਉੱਠ ਖੜੇ ਹੋਏ ਨੇ, ਆ ਬੜੇ ਤੁਸੀਂ ਦੇਖਿਓ ਨੇ ਬੀਤੇ ਸਮੇਂ ਦੇ ਵਿੱਚ ਬੜੇ ਬੜੇ ਨਮੂਨੇ ਆਏ ਨੇ, ਚਾਹੇ ਉਹ ਕਨਈਆ ਮਿੱਤਲ ਹੋਵੇ, ਚਾਹੇ ਉਹ ਧੀਰੇਂਦਰ ਸ਼ਾਸਤਰੀ ਹੋਵੇ ਉਹ ਨੌਟੰਕੀ, ਚਾਹੇ ਉਹ ਆ ਇੱਕ ਨਵਾਂ ਹੀ ਪ੍ਰੋਡਕਟ ਜਿਹੜਾ ਮਾਰਕੀਟ ਦੇ ਵਿੱਚ ਆਇਆ ਬਾਬਾ ਗੁਰਪ੍ਰੀਤ ਆ। ਸੋ ਇਸ ਤਰੀਕੇ ਦੇ ਕਈ ਨਮੂਨੇ, ਇੱਕ ਜਿਹੜਾ ਜੇਲ੍ਹ ਦੇ ਵਿੱਚ ਵੀ ਚਲਾ ਗਿਆ NSA ਲਗਾ ਕੇ, ਇਸ ਤਰੀਕੇ ਦੇ ਕਈ ਨਮੂਨੇ ਜਿਹੜੇ ਸੀਗੇ ਇਹ ਪੰਜਾਬ ਦੀ ਸ਼ਾਂਤੀ ਨੂੰ ਭੰਗ ਕਰਨ ਵਾਸਤੇ। ਵਿਸ਼ੇਸ਼ ਤੌਰ ਤੇ ਮਸੀਹ ਭਾਈਚਾਰੇ ਦੇ ਜਿਹੜੇ ਧਾਰਮਿਕ ਸੰਮੇਲਨ ਸੀ ਜਾਂ ਸਾਡੇ ਚਰਚਿਸ ਸੀ ਜਾਂ ਪ੍ਰਭੂ ਯੀਸ਼ੂ ਮਸੀਹ ਦੇ ਕਨਵੈਨਸ਼ਨਸ ਹੁੰਦੀਆਂ ਸੀ, ਉਹਨਾਂ ਨੂੰ ਇਹਨਾਂ ਨੇ ਟਾਰਗੇਟ ਕਰਨਾ ਸ਼ੁਰੂ ਕੀਤਾ ਔਰ ਇਹਨਾਂ ਦੇ ਅੰਦਰ ਇੱਕ ਐਸੀ ਨਫ਼ਰਤ ਦੀ ਭਾਵਨਾ ਆਈ ਕਿ ਮਸੀਹੀ ਲੋਕ ਦਿਨ ਪ੍ਰਤੀ ਦਿਨ ਵੱਧ ਰਹੇ ਨੇ, ਮਸੀਹੀ ਲੋਕ ਦਿਨ ਪ੍ਰਤੀ ਦਿਨ ਸੱਚਾਈ ਤੋਂ ਜਾਣੂ ਹੋ ਰਹੇ ਨੇ। ਤੇ ਇਹਨਾਂ ਦੀ ਬਹੁ ਗਿਣਤੀ ਕਿਉਂ ਵੱਧ ਰਹੀ ਹੈ? ਕਿਉਂਕਿ ਜਿੱਥੇ ਕਿਤੇ ਕਲਾਮ ਦੇ ਅੰਦਰ, ਜਿੱਥੇ ਕਿਸੇ ਦੇ ਪ੍ਰਚਾਰ ਦੇ ਅੰਦਰ ਕਮਜ਼ੋਰੀ ਹੋਊਗੀ, ਉਥੋਂ ਉਹ ਲੋਕੀ ਜਿਹੜੇ ਆ ਆਪਣਾ ਸਾਈਡ ਵੱਟ ਕੇ ਜਿੱਥੇ ਸੱਚਾਈ ਦਾ ਜਿਹੜਾ ਆ ਪ੍ਰਚਾਰ ਸੁਣਾਇਆ ਜਾਊਗਾ, ਜਿੱਥੇ ਚੰਗਿਆਈਆਂ ਪਰਮੇਸ਼ਵਰ ਕਰੂਗਾ, ਜਿੱਥੇ ਸ਼ਿਫਾ ਪ੍ਰਭੂ ਦਊਗਾ, ਉੱਥੇ ਇਹ ਸੁਭਾਵਿਕ ਹੈ ਕਿ ਉੱਥੇ ਬਹੁਤ ਸਾਰੇ ਲੋਕ ਜੁੜ ਜਾਣਗੇ। ਸੋ ਤੁਸੀਂ ਤੇ ਬਾਹਰੀ ਸ਼ਕਤੀਆਂ ਨਾਲ ਕੀ ਲੜਨਾ ਸੀ? ਤੁਸੀਂ ਤੇ ਇਹਨਾਂ ਰੈਡੀਕਲਸ ਦੇ ਨਾਲ ਸਾਡੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਕੀ ਲੜਾਈ ਦੂਜਿਆਂ ਲੋਕਾਂ ਦੇ ਨਾਲ ਕੀ ਕਰਨੀ ਸੀ? ਜਿਹੜੇ ਲੋਕ ਮਸੀਹਤ ਦੇ ਖਿਲਾਫ ਬੋਲਦੇ ਨੇ, ਜਿਹੜੇ ਲੋਕ ਮਸੀਹਾਂ ਨੂੰ ਦੱਬਣਾ ਚਾਹੁੰਦੇ ਨੇ, ਜਿਹੜੇ ਲੋਕ ਮਸੀਹਾਂ ਦੀ ਜਿਹੜੀ ਧਾਰਮਿਕਤਾ ਦੇ ਉੱਪਰ ਜਿਹੜਾ ਆ ਉਹ ਵਾਰ ਕਰਦੇ ਨੇ, ਤੁਸੀਂ ਉਹਨਾਂ ਦੇ ਖਿਲਾਫ ਤੁਸੀਂ ਕਦੇ ਵੀ ਆਵਾਜ਼ ਨਹੀਂ ਚੱਕੀ। ਅਸੀਂ ਜਦੋਂ ਦਾ ਤੁਹਾਡੀ ਮਿਨਿਸਟਰੀ ਚਾਲੂ ਹੋਈ ਆ, ਕਦੇ ਵੀ ਤੁਹਾਡੇ ਵੱਲੋਂ ਇਸ ਤਰੀਕੇ ਦੇ ਕੋਈ ਉਪਰਾਲੇ ਨਹੀਂ ਕੀਤੇ ਗਏ ਕਿ ਮਸੀਹੀ ਸਮਾਜ ਦੀ ਭਲਾਈ ਦੇ ਕੰਮ ਕਰੀਏ, ਮਸੀਹੀ ਸਮਾਜ ਦੇ ਨਾਲ ਚਟਾਨ ਵਾਂਗ ਖਲੋਈਏ, ਤਾਂ ਕਿ ਜਿਹੜੇ ਦੂਜੇ ਰੈਡੀਕਲਸ ਲੋਕ ਨੇ, ਜਿਹੜੇ ਸਾਡੀ ਮਸੀਹੀਅਤ ਨੂੰ ਕੁਚਲ ਦੇਣਾ ਚਾਹੁੰਦੇ ਨੇ, ਤੁਸੀਂ ਕਦੇ ਵੀ ਉਹਨਾਂ ਦੇ ਖਿਲਾਫ ਆਵਾਜ਼ ਨਹੀਂ ਚੁੱਕੀ। ਬਲਕਿ ਮੈਂ ਦਾਦ ਦੇਣਾ ਆ ਔਰ ਮੈਂ ਐਪਰੀਸ਼ੀਏਟ ਕਰਦਾ ਸਾਡੀ ਸਮੁੱਚੀ ਕ੍ਰਿਸਚੀਅਨ ਲੀਡਰਸ਼ਿਪ ਦੇ। ਕਿਸੇ ਵੀ ਮਿਨਿਸਟਰੀ ਦੇ ਉੱਪਰ ਅਗਰ ਕੋਈ ਦਿੱਕਤ ਆਉਂਦੀ ਹੈ, ਕਿਸੇ ਵੀ ਮਿਨਿਸਟਰੀ ਨੂੰ ਕੋਈ ਵੀ ਬੰਦਾ ਅਗਰ ਟਾਰਗੇਟ ਕਰਦਾ ਹੈ, ਤੇ ਸਾਡੇ ਸਾਰੇ ਲੀਡਰਸ਼ਿਪ ਜਿਹੜੀ ਹੈ ਇਕੱਠੀ ਹੋ ਜਾਂਦੀ ਹੈ। ਸਾਡੇ ਫਿਰ ਚਾਹੇ ਸਾਡੇ ਵੀਰ ਐਲਬਰਟ ਦੁਆ ਜੀ ਹੋਣ, ਸਾਡਾ ਵੀਰ ਸਨਾਵਰ ਭੱਟੀ ਹੋਵੇ, ਪੀਟਰ ਚੀਦਾ ਜੀ ਹੋਣ, ਆਰਿਫ ਚੌਹਾਨ ਜੀ ਹੋਵੇ, ਅਸੀਂ ਹੋਈਏ ਜਾਂ ਸਾਡੇ ਹੋਰ ਵੀ ਜਿੰਨੀ ਵੀ ਲੀਡਰਸ਼ਿਪ ਆ, ਚਾਹੇ ਸਾਡੇ ਹਮੀਦ ਜੀ ਹੋਣ, ਚਾਹੇ ਹੋਰ ਵੀ ਜਿੰਨੇ ਵੀ ਕ੍ਰਿਸਚੀਅਨ ਲੀਡਰ ਨੇ, ਅਸੀਂ ਸਾਰੇ ਹੀ ਲਾਮਬੰਦ ਹੋ ਕੇ ਤਗੜੇ ਤੌਰ ਤੇ ਅਸੀਂ ਇੱਟ ਦਾ ਜਵਾਬ ਪੱਥਰ ਨਾਲ ਦਿੰਦੇ ਹਾਂ। ਤੇ ਤੁਹਾਡੇ ਵੱਲੋਂ ਕਦੇ ਵੀ ਮਸੀਹੀ ਲੀਡਰਸ਼ਿਪ ਦੇ ਹੱਕ ਦੇ ਵਿੱਚ ਕਦੀ ਨਾਰਾ ਬੁਲੰਦ ਨਹੀਂ ਕੀਤਾ ਗਿਆ ਕਿ ਅਸੀਂ ਆਪਣੀ ਕੌਮ ਦੇ ਨਾਲ ਖੜੇ ਹਾਂ, ਬਲਕਿ ਤੁਸੀਂ ਤੇ ਉਹ ਚੀਜ਼ਾਂ ਦੇ ਉੱਪਰ, ਉਹ ਘਟੀਆ ਲੈਵਲ ਦੇ ਉੱਪਰ ਥੱਲੇ ਉਤਰ ਆਏ, ਜਿਹਦੇ ਵਿੱਚ ਸਿਆਣੇ ਕਹਿੰਦੇ ਨੇ ਜਿੱਦਾਂ ਕਿ ਘਰ ਦਾ ਭੇਤੀ ਲੰਕਾ ਢਾਏ। ਤੁਸੀਂ ਤੇ ਆਪਣੇ ਸਮਾਜ ਦੇ ਖਿਲਾਫ ਹੀ ਹੋਣਾ ਚਾਲੂ ਹੋ ਗਏ, ਤੁਸੀਂ ਤੇ apostle sukhpal rana ਜੀ ਦੇ ਖਿਲਾਫ ਹੀ ਬੋਲਣਾ ਚਾਲੂ ਹੋ ਗਏ। ਫਿਰ ਤੁਸੀਂ ਇੱਕ ਵੀਡੀਓ, ਦੋ ਵੀਡੀਓ, ਚਾਰ ਵੀਡੀਓ, ਪੰਜ ਵੀਡੀਓ ਪਾਈ ਜਾਓਗੇ ਤੇ ਕੀ ਹੋਊਗਾ? ਅਜ਼ੀਜ਼ੋ, ਇਸ ਤਰੀਕੇ ਦੀਆਂ ਕੋਝੀਆਂ ਹਰਕਤਾਂ ਦੇ ਨਾਲ ਕੁਝ ਨਹੀਂ ਹੋਣਾ, ਕਿਉਂਕਿ ਤੁਹਾਨੂੰ ਕਲਾਮ ਇਹ ਇਜਾਜ਼ਤ ਨਹੀਂ ਦਿੰਦਾ, ਤੁਹਾਨੂੰ ਬਾਈਬਲ ਇਹ ਇਜਾਜ਼ਤ ਨਹੀਂ ਦਿੰਦੀ ਕਿ ਤੁਸੀਂ ਕਿਸੇ ਦੇ ਪ੍ਰਤੀ ਜ਼ਹਿਰ ਉਗਲੋ, ਕਿਸੇ ਦੇ ਪ੍ਰਤੀ ਨਫ਼ਰਤ ਦੀ ਭਾਵਨਾ ਜਿਹੜੀ ਹੈ ਤੁਹਾਡੇ ਮਨ ਦੇ ਅੰਦਰ ਹੋ ਜਾਣੀ ਆ। ਬਲਕਿ ਕਲਾਮ ਕਹਿੰਦਾ ਹੈ ਕਿ ਜੇਕਰ ਤੇਰੀ ਕਿਸੇ ਭਾਈ ਦੇ ਨਾਲ ਲੜਾਈ ਆ, ਸਵੇਰੇ ਲੜਾਈ ਆ, ਸੂਰਜ ਢਲਣ ਤੋਂ ਪਹਿਲੇ, ਸੂਰਜ ਛੁਪਣ ਤੋਂ ਪਹਿਲੇ ਤੂੰ ਉਹਦੇ ਨਾਲ ਸੁਲ੍ਹਾ ਕਰ ਲੈ, ਸ਼ਾਮ ਢਲਣ ਤੋਂ ਪਹਿਲੇ ਤੂੰ ਉਸ ਦੇ ਨਾਲ ਸੁਲ੍ਹਾ ਕਰ ਲੈ। ਪਰ ਤੁਸੀਂ ਤੇ ਹੈਰਾਨਗੀ ਦੀ ਗੱਲ ਹੈ ਕਿ ਤੁਸੀਂ ਪਤਾ ਨਹੀਂ ਕਿਹੜੀ ਜੰਗ ਜਿੱਤਣੀ ਹੈ, ਪਤਾ ਨਹੀਂ ਕਿਹੜੇ ਤੁਹਾਡੇ ਅੰਦਰ ਨਫ਼ਰਤ ਦਾ ਬੀਜ ਚੱਲ ਰਿਹਾ ਹੈ, ਤੁਸੀਂ ਕਿਸੇ ਨੂੰ ਟਾਰਗੇਟ ਕਰ ਰਹੇ ਹੋ। ਔਰ ਮੈਂ ਇੱਕ ਚੀਜ਼ ਹੋਰ ਦੱਸਣਾ ਚਾਹੁੰਦਾ।
ਦੇਖੋ, ਕਈ ਚੀਜ਼ਾਂ ਐਸੀਆਂ ਨੇ ਜਿੱਦਾਂ ਕੁਛ ਜਿਹੜੇ ਮੈਂਬਰ ਟੁੱਟ ਕੇ ਦੂਜੀ ਮਿਨਿਸਟਰੀ 'ਚ ਜਾਂਦੇ ਨੇ, ਉਧਰੋਂ ਟੁੱਟ ਕੇ ਤੀਸਰੀ ਮਿਨਿਸਟਰੀ 'ਚ ਵੀ ਜਾ ਸਕਦੇ ਨੇ, ਤੀਜੀ ਤੋਂ ਜਾ ਕੇ ਉਹ ਚੌਥੀ ਜਗ੍ਹਾ ਵੀ ਚਰਚ 'ਚ ਜਾ ਸਕਦੇ ਨੇ। ਪਰ ਇਹਦਾ ਮਤਲਬ ਇਹ ਬਿਲਕੁਲ ਨਹੀਂ ਨਿਕਲਦਾ ਕਿ ਤੁਸੀਂ ਕਿਸੇ ਇੱਕ ਵਿਅਕਤੀ ਵਿਸ਼ੇਸ਼ ਨੂੰ ਖੜਾ ਕਰਕੇ ਆਪਣੇ ਤਰੀਕੇ ਦੀਆਂ ਆਪਣੇ ਸ਼ਬਦ ਜਿਹੜੇ ਉਹਨਾਂ ਦੇ ਮੂੰਹ ਦੇ ਵਿੱਚ ਪਾਓ ਤੇ ਤੁਸੀਂ ਜੋ ਚਾਹੁੰਦੇ ਹੋ ਉਹ ਉਹਨਾਂ ਤੋਂ ਕੁਹਾਓ। ਉਹ ਦੋ ਸ਼ਬਦ ਬੋਲਣ ਤੇ ਤੁਸੀਂ 98 ਸ਼ਬਦ ਬੋਲੋ, ਕੁੱਲ ਮਿਲਾ ਕੇ 100 ਸ਼ਬਦ ਤੁਸੀਂ ਆਪਣੇ ਸਾਂਚੇ 'ਚ ਢਾਲੋ। ਇਹ ਚੀਜ਼ਾਂ ਬਹੁਤ ਗਲਤ ਨੇ। ਕਦੇ ਵੀ ਮੈਂ ਕਾਫੀ ਸਮੇਂ ਤੋਂ apostle sukhpal rana ਚਰਚ ਦੇ ਪ੍ਰਧਾਨਗੀ ਦੇ ਤੌਰ ਤੇ ਸੇਵਾ ਨਿਭਾ ਰਿਹਾ। ਮੈਨੂੰ ਇਸ ਗੱਲ ਦਾ ਇਨ ਬਿਨ ਅੱਛੇ ਤਰੀਕੇ ਨਾਲ ਪਤਾ ਹੈ ਕਿ ਕਦੇ ਵੀ apostle sukhpal rana ਜੀ ਨੇ ਕਦੀ ਕਿਸੇ ਕੋਲੋਂ ਅਨਜੈਨੂਅਨ ਡਿਮਾਂਡ ਨਹੀਂ ਕੀਤੀ, ਕਦੀ ਕਿਸੇ ਕੋਲੋਂ ਕਦੀ ਕਦੀ ਲਾਲਚ ਵਾਲੀ ਕਦੀ ਗੱਲ ਨਹੀਂ ਕੀਤੀ। ਹਾਂ, ਇੱਕ ਚੀਜ਼ ਮੈਂ ਜ਼ਰੂਰ ਇਹ ਦੱਸਣਾ ਚਾਹੁੰਦਾ ਕਿ ਹਰੇਕ ਜਿਹੜੀ ਚਰਚ ਮਿਨਿਸਟਰੀ ਹੈ, ਚਾਹੇ ਉਹ ਵੱਡੀਆਂ ਮਿਨਿਸਟਰੀਆਂ, ਚਾਹੇ ਛੋਟੀਆਂ ਮਿਨਿਸਟਰੀਆਂ, ਚਾਹੇ ਉਹ ਮੇਨ ਲਾਈਨ ਚਰਚ ਹੈ, ਚਾਹੇ ਉਹ ਸ਼੍ਰੀਮਾਨ ਅੰਕਰ ਨਰੂਲਾ ਜੀ ਦਾ ਚਰਚ ਹੈ, ਚਾਹੇ ਉਹ ਖੋਜੇਵਾਲ ਸਾਹਿਬ ਦਾ ਹੈ, ਚਾਹੇ ਉਹ ਬਜਿੰਦਰ ਦਾ, ਚਾਹੇ sukhpal rana ਜੀ ਦਾ ਚਰਚ ਹੈ, ਚਾਹੇ ਤੁਹਾਡਾ ਵੀ ਹੈ ਔਰ ਚਾਹੇ ਮੇਨ ਲਾਈਨ ਚਰਚਿਸ ਵੀ ਆ, ਅਜ਼ੀਜ਼ੋ, ਸਾਰੇ ਤੇ ਸਾਰੇ ਦਸਵਾਂਸ਼ ਉੱਤੇ, ਬੀਜ ਉੱਪਰ, ਦਾਨ ਚੰਦੇ ਦੇ ਉੱਪਰ ਹੀ ਡਿਪੈਂਡ ਕਰਦੇ ਨੇ। ਜੇਕਰ ਇਦਾਂ ਨਾ ਹੋਵੇ ਤੇ ਫਿਰ ਫਾਈਨੈਂਸ਼ਲੀ ਤੌਰ ਤੇ ਜਿਹੜਾ ਆ ਉਹ ਬੜਾ ਮੁਸ਼ਕਲ ਹੋ ਜਾਂਦਾ, ਕਿਉਂਕਿ ਚਾਹੇ ਹਰਮੰਦਰ ਸਾਹਿਬ ਵੀ ਲੋਕ ਆਪਣੇ ਮਰਜ਼ੀ ਨਾਲ ਜਾ ਕੇ ਦਾਨ ਚੰਦਾ ਦਿੰਦੇ ਨੇ, ਮੰਦਰਾਂ ਦੇ ਵਿੱਚ ਵੀ ਜਾਂਦੇ ਨੇ ਤੇ ਚਰਚਾਂ ਦੇ ਵਿੱਚ ਵੀ ਜਿਹੜੀ ਆਪਣੀ ਮਰਜ਼ੀ ਦੇ ਨਾਲ ਜਿਹਦੀ ਕਿਤੇ ਜਿੰਨੀ ਸ਼ਰਧਾ ਹੁੰਦੀ ਹੈ ਉਹ ਆਪਣੇ ਤਰੀਕੇ ਦੇ ਨਾਲ ਦਾਨ ਚੰਦਾ ਦਿੰਦਾ ਆ। ਸੋ ਇਸ ਕਰਕੇ ਕਦੇ ਵੀ ਇਸ ਤਰੀਕੇ ਦੀ ਚੀਜ਼ ਜਿਹੜੀ ਆ ਇਹ ਕਦੇ ਸਾਹਮਣੇ ਨਹੀਂ ਆਈ। ਤੁਸੀਂ ਕਿਸੇ ਦਾ ਨਾਮ ਲੈ ਕੇ ਟਾਊਨ ਕਰਦੇ ਹੋ, ਉਹ ਜਿਹੜਾ ਰਾਣਾ ਰਾਣਾ ਆ, ਤੇ ਫਿਰ ਕੱਲ੍ਹ ਨੂੰ ਕੋਈ ਦੂਜਾ ਵੀ ਕੋਈ ਸਾਡਾ ਉੱਠੂਗਾ, ਉਹ ਕਹੂਗਾ ਉਹ ਜਿਹੜਾ ਫੈਰਸ ਫੈਰਸ ਆ, ਜਾਂ ਉਹ ਜਿਹੜਾ ਪ੍ਰਗਟ ਪ੍ਰਗਟ ਆ, ਜਾਂ ਉਹ ਜਿਹੜਾ ਅਸ਼ੋਕ ਅਸ਼ੋਕ ਆ। ਇਹ ਗੱਲਾਂ ਸ਼ੋਭਾ ਨਹੀਂ ਦਿੰਦੀਆਂ ਜੀ। ਸੋ ਇਹ ਚੀਜ਼ਾਂ ਜਿਹੜੀਆਂ ਆ ਇਹ ਤੁਹਾਡੀ ਆਪਣੀ ਮਾਨਸਿਕਤਾ ਨੂੰ ਦਰਸਾਉਂਦੀਆਂ ਨੇ, ਇਹ ਤੁਹਾਡੇ ਆਪਣੇ ਸੋਚ ਦਾ ਲੈਵਲ ਦਰਸਾਉਂਦੀਆਂ ਨੇ ਕਿ ਤੁਸੀਂ ਕਿੰਨੇ ਕੁ ਐਜੂਕੇਟ ਹੋ, ਕਿੰਨੀ ਕੁ ਤੁਹਾਡੇ ਅੰਦਰ ਹਲੀਮੀਅਤ ਹੈ, ਕਿੰਨਾ ਕੁ ਤੁਹਾਡੇ ਅੰਦਰ ਪ੍ਰਭੂ ਦਾ ਪਵਿੱਤਰ ਆਤਮਾ ਕੰਮ ਕਰਦਾ ਹੈ, ਕਿੰਨਾ ਕੁ ਤੁਹਾਡੇ ਅੰਦਰ ਉਸ ਪਰਮੇਸ਼ਵਰ ਦੀ ਜਿਹੜੀ ਪ੍ਰਭੂ ਯੀਸ਼ੂ ਮਸੀਹ ਦੀ ਹਲੀਮੀ ਵਾਲਾ ਜੀਵਨ ਹੈ, ਕਿੰਨਾ ਕੁ ਤੁਹਾਡੇ ਅੰਦਰ ਹੈ, ਉਹ ਤੁਹਾਡੇ ਸ਼ਬਦਾਂ ਤੋਂ ਜ਼ਾਹਿਰ ਹੈ। ਆ ਮੇਰੇ ਕੋਲ ਇੱਕ ਤੁਹਾਡੀ ਆਡੀਓ ਵੀ ਪਹੁੰਚੀ ਹੈ, ਮੈਂ ਤੁਹਾਨੂੰ ਸੁਣਾਉਣਾ ਵੀ ਚਾਹੂੰਗਾ।
ਕੀਤਾ ਤੇ ਨਹੀਂ ਨਹੀਂ, ਜੌਨ ਕੋਟਲੀ ਨੇ ਕਮੈਂਟ ਕੀਤਾ ਨਾ president of sukhpal rana ministry ਤੋਂ, ਤੁਸੀਂ ਉਹਨਾਂ ਨੂੰ ਕਿਉਂ ਨਹੀਂ ਬੋਲੇ ਫਿਰ?
ਬੇਟੇ, ਗੱਲ ਧਿਆਨ ਨਾਲ ਸੁਣਨੀ ਮੇਰੀ। ਕਿਹਨਾਂ ਨੂੰ ਬੋਲਿਆ? ਪੜ੍ਹ ਕੇ ਦੇਖ ਜਰਾ, ਧਿਆਨ ਨਾਲ ਦੇਖ।
ਨਹੀਂ ਨਹੀਂ, ਤੁਸੀਂ ਉਹਨੂੰ ਕਿਉਂ ਨਹੀਂ ਇੱਦਾਂ ਬੋਲੇ ਤੂੰ ਕਰਕੇ?
ਉਹ ਜੌਨ ਕੋਟਲੀ ਦੀ ਔਕਾਤ ਹੈ ਨਹੀਂ ਸਾਡੇ ਨਾਲ ਗੱਲ ਕਰ ਲਵੇ, ਇੱਥੇ ਮੱਥੇ ਟੇਕਦਾ ਗਿਆ ਉਹ, ਸਮਝ ਲੱਗੀ?
ਤੇ ਫਿਰ ਤੁਸੀਂ ਉਹਨਾਂ ਨੂੰ ਮੂੰਹ ਤੇ ਕਹੋ ਨਾ।
ਐਵੇਂ ਪ੍ਰੋਟੋਕਾਲ 'ਚ ਨਾ ਪੈ, ਮੇਰੀ ਗੱਲ ਸੁਣ, ਪ੍ਰੋਟੋਕਾਲ 'ਚ ਨਾ ਪੈ, ਸਮਝ ਲੱਗੀ?
ਪ੍ਰੋਟੋਕੋਲ ਫਿਰ ਤੁਸੀਂ ਮੇਰੇ ਨਾਲ ਕਿਉਂ ਲੜਦੇ ਪਏ ਹੋ?
ਤੇਰੇ ਨਾਲ ਕਿਉਂ ਲੜਦੇ? ਤੂੰ ਕਿਉਂ ਗੰਦਾ ਕਮੈਂਟ ਕੀਤਾ ਬਾਈ?
ਕੀ ਕਮੈਂਟ ਕੀਤਾ ਮੈਂ?
ਤੂੰ ਯਿਸੂ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਧਿਆਨ ਨਾਲ, ਬੰਦਾ ਬਣ ਕੇ।
ਨਹੀਂ, ਤੁਸੀਂ ਪਹਿਲਾਂ ਪਿਆਰ ਨਾਲ take respect, do a request, okay?
ਓਏ, ਪਹਿਲਾਂ ਮੇਰੀ ਗੱਲ ਸੁਣ, ਮੈਨੂੰ ਰਿਕਵੈਸਟ ਦਾ ਨਹੀਂ ਪਤਾ, ਠੀਕ ਆ? ਤੂੰ ਆਪਣੀ ਗੱਲ ਧਿਆਨ ਨਾਲ ਸੁਣ ਪਹਿਲਾਂ।
Respect ਕਰਨੀ ਸਿੱਖੋ।
ਤੈਨੂੰ ਰਿਸਪੈਕਟ ਕਰਨ ਦਾ ਪਤਾ? ਤੂੰ ਪਹਿਲਾਂ ਜਾਣ
ਮੈਨੂੰ ਪਤਾ ਹੈ, ਮੈਂ ਤੁਹਾਨੂੰ ਕੋਈ ਉੱਥੇ ਤੂੰ ਤੂੰ ਕਰਕੇ ਨਹੀਂ ਬੋਲਿਆ ਕਿ ਤੁਸੀਂ ਤੂੰ ਕੀ ਕਰਦਾ ਪਿਆ ਜਾਂ ਕੁਛ ਵੀ ਆ, ਠੀਕ ਆ।
ਕਾਕੇ, ਗੱਲ ਸੁਣ ਮੇਰੀ, ਤੂੰ ਪਰਮੇਸ਼ਰ ਨੂੰ ਤੂੰ ਕਹਿ ਸਕਦਾ ਤੇ ਤੈਨੂੰ ਤੂੰ ਕਹਿਤਾ, ਤੂੰ ਪਰਮੇਸ਼ਰ ਤੋਂ ਵੱਡਾ?
ਨਹੀਂ ਤੁਸੀਂ ਕਿੱਦਾਂ ਕਹਿੰਦੇ? ਨਹੀਂ ਤੁਸੀਂ ਕਿੱਦਾਂ ਕਹਿੰਦੇ ਆ ਕਿ ਤੇਰੇ ਹਾਲਾਤ ਮਾੜੇ? ਤੁਸੀਂ ਕੌਣ ਹੁੰਦੇ ਕਹਿਣ ਵਾਲੇ? ਤੁਹਾਡੇ ਤੋਂ ਮੰਗਿਆ ਮੈਂ ਜਾਂ ਤੁਹਾਡੇ ਤੋਂ ਮੰਗ ਕੇ ਮੈਂ ਪੱਖਾ ਲਾਇਆ ਘਰੇ ਆਪਣੇ?
ਮੇਰੀ ਗੱਲ ਸੁਣ ਧਿਆਨ ਨਾਲ,
ਕੀ ਸੁਣਾ ਮੈਂ ਤੁਹਾਡੀ ਗੱਲ ਧਿਆਨ ਨਾਲ?
ਠੀਕ ਆ? ਮੇਰੀ ਗੱਲ ਸੁਣ, ਤੂੰ ਪਰਮੇਸ਼ਰ ਨਾਲੋਂ ਵੱਡਾ ਆ?
ਮੈਂ ਉਹ ਮਸੀਹ ਨਹੀਂ ਆ ਜਿਹੜਾ ਕੰਪਲੇਂਟਾਂ ਕਰਾਂ ਥਾਣੇ 'ਚ, ਠੀਕ ਆ ਨਾ? ਮੈਂ ਸਭ ਕੁਝ ਦੇਖਿਆ ਸੀ, ਵੀਡੀਓ ਵੀ ਦੇਖੀ ਮੈਂ।
ਤੇਰੇ ਛਿੱਤਰ ਐਸੇ ਫਿਰਨਗੇ ਜੇ ਫਾਲਤੂ ਬੋਲਿਆ, ਸਮਝ ਲੱਗੀ?
ਤੁਸੀਂ ਆ ਜਾਓ, ਮਿਲ ਲਓ ਮੈਨੂੰ, ਬਾਈਬਲ ਚੱਕੋ, ਬਾਈਬਲ 'ਚ ਗੱਲ ਕਰੋ ਮੇਰੇ ਨਾਲ, ਠੀਕ ਆ?
ਬਾਈਬਲ ਤੈਨੂੰ ਵੱਡਾ, ਤੂੰ ਬਾਈਬਲ ਦਾ ਪੜਾਕੂ
ਹੈਗਾ ਮੈਂ, ਤੁਸੀਂ ਦਿਖਾ ਦਿਓ ਮੈਨੂੰ ਵਚਨ ਜਿਹੜਾ ਇੱਦਾਂ ਕਿਤੇ ਲਿਖਿਆ।
ਦਿਸਦਾ ਹੀ ਆ ਤੇਰੇ ਬਾਈਬਲ ਚੋਂ ਸਾਨੂੰ ਦਿਸਦਾ ਹੀ ਆ ਕੀ ਤੂੰ ਸਟੇਟਸ ਪਾਉਣਾ, ਦਿਸਦਾ ਹੀ ਆ ਕਿੰਨਾ ਕੁ ਤੂੰ ਬਾਈਬਲ ਦੇ ਵਿੱਚ।
ਹਾਂ ਪਾਨਾ ਮੈਂ ਆਪਣੀ ਮਰਜ਼ੀ, ਮੇਰੀ ਮਰਜ਼ੀ ਆ।
ਤੇ ਫਿਰ ਫਾਲਤੂ ਕਮੈਂਟ ਨਹੀਂ ਕਰਨਾ ਮੇਰੀ ਪੋਸਟ ਦੇ ਉੱਪਰ, ਸਮਝ ਲੱਗੀ?
ਤੇ ਬਾਕੀਆਂ ਨੂੰ ਵੀ ਕਹੋ ਫਿਰ, ਬਾਕੀ ਨੂੰ ਵੀ ਕਹੋ ਫਿਰ।
ਜਿੱਥੇ ਹੋਇਆ, ਗੱਲ ਸੁਣ, ਜਿੱਥੇ ਹੋਇਆ ਉੱਥੇ ਠੋਕਾਂਗੇ ਅਸੀਂ,
ਆ ਜਾਓ ਫਿਰ, ਆ ਜਾਓ, ਹਿੰਮਤ ਹੈਗੀ ਤਾਂ ਆ ਜਾਓ।
ਠੀਕ ਆ?
ਖੜਾ ਮੈਂ, ਖੜਾ ਮੈਂ, ਖੜਾ ਮੈਂ, ਆ ਜਾਓ।
ਹਿੰਮਤ ਤੈਨੂੰ ਦੱਸ ਦੇਵਾਂਗੇ ਫਿਰ ਹਿੰਮਤ। ਤੇਰੇ ਤਾਂ ਘਰ ਦੇ ਤੇਰੇ ਨਾਲ ਹੈ ਨਹੀਂ, ਤੂੰ ਖੜਾ ਆ ਫਾਲਤੂ।
ਤੇ ਫਿਰ ਤੁਹਾਨੂੰ ਕੀ ਤਕਲੀਫ ਆ? ਤੁਹਾਨੂੰ ਕੀ ਤਕਲੀਫ ਆ? ਤੁਸੀਂ ਕਾਹਦੇ ਪਾਸਟਰ ਨਾਲ ਫਾਲਤੂ ਬੋਲੀ ਜਾਂਦੇ ਆ?
ਤੇ ਓਏ ਤੈਨੂੰ ਕਾਹਦੀ ਤਕਲੀਫ ਹੈ? ਮੇਰੀ ਪੋਸਟ ਤੋਂ ਕੱਟ, ਡਿਲੀਟ ਕਰ ਹੁਣੇ ਮੈਸੇਜ, ਸਮਝ ਲੱਗੀ?
ਫੇਰ ਨਹੀਂ ਕਰਦਾ ਮੈਂ, ਨਹੀਂ ਕਰਦਾ।
ਫਿਰ ਤੇਰਾ ਹਾਲ ਬੁਰਾ ਕਰਾਂਗੇ।
ਤੇ ਕੋਈ ਨਹੀਂ, ਮਿਲ ਲਓ ਫਿਰ, ਹਾਲ ਬੁਰਾ ਕਰਨਾ। ਤੁਸੀਂ ਕਾਹਦੇ ਪਾਸਟਰ ਆ ਤੁਸੀਂ?
ਕੋਈ ਨਹੀਂ, ਫਿਰ ਤੈਨੂੰ ਮਿਲਦੇ ਆ, ਤੈਨੂੰ ਦੱਸ ਦਿੰਦੇ ਆ ਅਸੀਂ ਕਾਹਦੇ ਪਾਸਟਰ ਆ, ਸਮਝ ਲੱਗੀ?
ਕੋਈ ਗੱਲ ਨਹੀਂ, ਤੇ ਆ ਜਾਓ ਨਾ ਫਿਰ, ਆ ਜਾਓ।
ਅਸੀਂ ਅਣਖ ਵਾਲੇ ਪਾਸਟਰ ਆ,
ਅਣਖ ਵਾਲੇ ਪਾਸਟਰ ਹੋ ਗਏ, ਆਪਣੇ ਤੇ ਜਗ੍ਹਾ ਤੇ ਹੋ ਗਏ, ਠੀਕ ਆ।
ਆਪਣੀ ਜਗ੍ਹਾ ਤੇ ਹੋਵੋਗੇ।
ਬਾਕੀਆਂ ਨੂੰ ਵੀ ਕਰੋ ਫਿਰ ਕਮੈਂਟ ਜਾ ਕੇ, ਬਾਕੀਆਂ ਨੂੰ ਵੀ ਕਰੋ ਕੋਲ, ਮੈਨੂੰ ਕਿਉਂ ਕਰਦੇ ਪਏ ਆ?
ਪੜ੍ਹ ਕੇ ਦੇਖ ਜਰਾ, ਦੇਖ ਮੇਰੀ ਪੋਸਟ ਪੂਰੀ, ਪੂਰੀ ਪੋਸਟ ਦੇਖ।
ਮੈਂ ਦੇਖੀ ਆ, ਮੈਂ ਦੇਖੀ, ਮੇਰੇ ਨਾਲ ਬਾਹਲਾ ਨਾ ਬੋਲੋ, ਠੀਕ ਆ? ਤੁਸੀਂ ਮੈਨੂੰ ਬੋਲਦੇ ਪਏ ਆ, ਮੈਂ ਤੁਹਾਡੇ ਤੋਂ ਲੈ ਕੇ ਖਾ ਰਿਹਾ?
ਬਾਹਲਾ ਨਾ ਬੋਲੋ, ਆਪਣੀ ਹੱਦ 'ਚ ਰਹਿਣਾ, ਸਮਝ ਲੱਗੀ?
ਮੈਂ ਆਪਣੀ ਹੱਦ 'ਚ ਹੀ ਆ, ਤੁਹਾਡੇ ਤੋਂ ਲੈ ਕੇ ਖਾ ਰਿਹਾ?
ਲੈ ਕੇ ਖਾ ਰਿਹਾ
ਤੁਹਾਡੇ ਤੋਂ ਲੈ ਕੇ ਖਾ ਰਿਹਾ। ਤੁਸੀਂ ਕਾਹਦੇ ਪਾਸਟਰ ਆ? ਤੁਸੀਂ ਫਾਲਤੂ ਬੋਲੀ ਜਾਂਦੇ ਆ।
ਬਸ, ਆਹ ਹੀ ਆ ਤੈਨੂੰ ਗੱਲ ਆਉਂਦੀ, ਹੋਰ ਕੋਈ ਗੱਲ ਆਉਂਦੀ ਤੈਨੂੰ?
ਆਹ ਤਾਂ ਸਹੀ ਆ, ਮੈਨੂੰ ਆਂਦੀ ਸਹੀ ਆ।
ਆਂਦੀ ਪਈ ਆ। ਪਹਿਲਾਂ ਆਪਣਾ ਘਰ ਸੰਭਾਲ, ਫੇਰ ਗੱਲ ਕਰੀ ਸਾਡੇ ਨਾਲ, ਸਮਝ ਲੱਗੀ?
ਜੇ ਨਾ ਮੈਨੂੰ ਆਪਣਾ ਘਰ ਸੰਭਾਲਿਆ ਆ, ਮੈਂ ਆਪਣਾ ਘਰ ਸੰਭਾਲਿਆ ਆ, ਜਾ ਕੇ ਇੰਨਾ ਹੀ ਆ ਨਾ sukhpal rana ਨਾਲ ਜਾ ਕੇ ਉੱਥੇ ਗੱਲ ਕਰੋ।
ਸੰਭਾਲਿਆ ਤੂੰ ਘਰ, ਤੇਰੇ ਜੁੱਤੀਆਂ ਇੰਨੀਆਂ ਫੇਰਾਂਗੇ ਕਿ ਤੈਨੂੰ ਅਗਲ ਟਿਕਾਣੇ ਲਿਆ ਦੇਵਾਂਗੇ ਤੇਰੀ।
ਓ ਯਾਰ ਜੁੱਤੀਆਂ ਫੇਰਨ ਦੀ ਗੱਲ, ਜੁੱਤੀਆਂ ਬਾਅਦ ਚ ਫੇਰ ਲਈ, ਆ ਜਾ ਮਿਲ ਆ ਕੇ। ਤੇਰੀ ਮੈਂ ਰੱਖਿਆ, ਤੇਰੀ ਇੱਜ਼ਤ ਕਰੀ ਜਾਂਦਾ, ਤੂੰ ਸਿਰੇ ਚੜੀ ਜਾਂਦਾ ਆ।
ਆ ਜਾ ਫੇਰ, ਆ ਜਾ, ਕਿੱਥੇ ਆਉਣਾ ਦੱਸ? ਸਿਰੇ ਚੜੀ ਜਾਨਾ।
ਜੇ ਇੰਨਾ ਹੀ ਆ ਨਾ sukhpal rana ਨਾਲ ਜਾ ਕੇ ਅੰਮ੍ਰਿਤਸਰ ਗੱਲ ਕਰ ਸਾਹਮਣੇ।
ਕੀ ਉਹਦੇ ਚ ਤੜੀ ਹੈਗੀ ਸਾਡੇ ਨਾਲ ਗੱਲ ਕਰਨ ਦੀ?
ਤੇ ਟਾਈਮ ਨਹੀਂ ਨਾ, ਉਹ ਇਦਾਂ ਦੀ ਭਗਤੀ ਨਹੀਂ ਕਰਦਾ ਤੇਰੇ ਵਰਗੀ ਭਰਾ।
ਤੈਨੂੰ ਪਤਾ ਕਿਹਦੇ ਨਾਲ ਤੂੰ ਗੱਲ ਕਰਦਾ? ਉਹ ਤੈਨੂੰ ਪਤਾ ਗੱਲ ਕਿਹਦੇ ਨਾਲ ਕਰਦਾ ਤੂੰ?
ਪਤਾ ਮੈਨੂੰ ਸਾਰਾ ਪਤਾ ਆ, ਜੇ ਜਿੱਦਾਂ ਦੀ ਗੱਲ ਕਰਾਂਗਾ ਉਦਾਂ ਦੀ ਕਰਾਂਗਾ ਮੈਂ ਵੀ ਫਿਰ।
ਕੀ ਪਤਾ ਤੈਨੂੰ? ਆਪਣੀ ਹੱਦ 'ਚ ਰਵੀਂ, ਇਹ ਤੈਨੂੰ ਮੈਂ ਦੱਸ ਦਿੱਤੀ ਆ।
ਮੈਂ ਹੱਦ 'ਚ ਹੀ ਆ, ਮੈਂ ਹੱਦ 'ਚ ਹੀ ਆ।
ਹਾਂ,
ਹਾਂ,
ਵੱਡਾ ਤੂੰ ਆਇਆ, ਤੂੰ ਪਹਿਲਾਂ ਮੇਰੇ ਨਾਲ ਗੱਲ ਕਰਦਾ, ਪਾਸਟਰ ਜੀ ਆ ਏਦਾਂ ਆ, ਤੁਸੀਂ ਆਹ ਪੋਸਟ ਪਾਈ ਆ, ਫੇਰ ਤੂੰ ਕਮੈਂਟ ਕਰਦਾ।
ਕਿਉਂ ਗੱਲ ਕਰਾਂ, ਕਿਉਂ ਗੱਲ ਕਰਾਂ?
ਕਿਉਂ ਗੱਲ ਕਰਾਂ?
ਫੋਨ ਕੱਟ ਫੇ, ਚੱਲ।
ਨਹੀਂ, ਤੂੰ ਆਪ ਮੈਨੂੰ ਕਹਿ ਰਿਹਾ ਨਾ, ਨਹੀਂ ਤੂੰ ਮੈਨੂੰ ਆਪ ਕਹਿ ਰਿਹਾ ਤੇਰੇ ਹਾਲਾਤ ਮਾੜੇ, ਤੇਰੇ ਤੋਂ ਲੈ ਕੇ ਖਾਦਾ ਭਰਾ ਮੈਂ, ਜਾਂ ਮੈਂ ਤੇਰੇ ਤੋਂ ਮੰਗਿਆ ਕੁਛ?
ਗਿੜਗੜਾਉਣਾ ਕਾਹਤੋਂ ਹੁੰਦਾ ਪੋਸਟਾਂ ਦੇ ਉੱਪਰ?
ਕੌਣ ਕਿੱਥੇ ਕਿੱਥੇ ਗਿੜਗੜਾਇਆ ਦੱਸ ਮੈਨੂੰ।
ਮੇਰੀ ਮਦਦ ਕਰੋ, ਮੇਰੀ ਮਦਦ ਕਰੋ, ਹਰਦੂ ਲਾਹਨਤ ਆ ਤੇਰੇ, ਤੂੰ ਕਹਿੰਦਾ ਮੈਂ ਮਸੀਹੀ ਆ।
ਹਾਂ ਤੇ ਕੋਈ ਨਹੀਂ, ਲਾਹਨਤ ਤੇ ਲਾਹਨਤ ਸਹੀ, ਤੂੰ ਕਾਹਦਾ ਪਾਸਟਰ ਆ ਭਰਾ ਫਿਰ?
ਤੈਨੂੰ ਮਿਲਦੇ ਆ, ਕੋਈ ਨਹੀਂ।
ਕੋਈ ਨਹੀਂ, ਮੇਲਾ ਭਰਾ ਮੇਲਾ, ਮੈਂ ਤਾਂ ਅੱਗੇ ਬਿਮਾਰ ਚੱਲਣਾ ਮੇਲਾ, ਮੈਂ ਤਾਂ ਅੱਗੇ ਬਿਮਾਰ, ਮੈਂ ਤਾਂ ਅੱਗੇ ਬਿਮਾਰ ਚੱਲਦਾ, ਮੇਲਾ ਆ ਕੇ ਮੈਨੂੰ ਮਾਰ ਦੇ, ਤੇਰੇ 'ਚ ਇੰਨੀ ਹਿੰਮਤ ਤਾਂ ਮਾਰ ਦੇ।
ਤੇਰੇ ਮੋਰ ਤੱਤੇ ਕਰਾਉਣੇ ਆ। ਆਪ ਹੀ ਕਰਨੇ ਮੈਂ ਆਪ ਹੀ ਤੇਰੇ ਮੋਰ ਤੱਤੇ ਕਰਨੇ ਆ। ਲੈ, ਬਿਮਾਰ ਚੱਲਦਾ ਤੇਰੀ ਇਸ ਕਰਤੂਤ ਦਾ ਕਰਕੇ ਤੂੰ ਬਿਮਾਰ ਆ, ਤੇਰੇ ਉੱਤੇ ਹੱਥ ਚਾਹੀਦਾ ਆ ਮਹਾ ਸਾਮੰਤ ਦਾ, ਹਨਾ?
ਉਹ ਤੂੰ ਛੱਡ ਨਾ ਕਰਤੂਤਾਂ ਨੂੰ ਛੱਡ, ਤੂੰ ਕਰਤੂਤਾਂ ਕਿਉਂ ਲੈਣੀਆਂ ਮੇਰੀਆਂ? ਆ ਕੇ ਦੇਖੀਆਂ ਕਰਤੂਤਾਂ ਤੂੰ, ਜਾਂ ਮੇਰੇ ਤਾਂ CCTV ਕੈਮਰੇ ਲਏ ਤੂੰ, ਜਿਹੜੀਆਂ ਕਰਤੂਤਾਂ ਦੇਖ ਲਈਆਂ, ਵੱਡਾ ਤੂੰ ਰੱਬ ਬਣਿਆ।
ਹਾਂ, ਬਿਮਾਰ ਆ। ਉਹ ਜਾ ਕੰਮ ਕਰ।
ਜਿਹੜੀ ਆਡੀਓ ਦੇ ਵਿੱਚ ਤੁਸੀਂ ਉਸ ਇੱਕ ਆਮ ਜਿਹੇ ਇਨਸਾਨ ਨੂੰ ਧਮਕੀ ਦੇ ਰਹੇ ਹੋ ਕਿ ਮੈਂ ਤੇਰੀਆਂ ਨਾਸਾਂ 'ਚ ਧੂੰਆਂ ਕਢਾ ਦੂੰਗਾ, ਮੈਂ ਤੈਨੂੰ ਚੱਕ ਕੇ ਲੈ ਜਾਊਂਗਾ, ਮੈਂ ਤੈਨੂੰ ਇੱਕ ਵਾਰੀ ਬੰਦੇ ਦਾ ਪੁੱਤ ਬਣਾ ਦੂੰਗਾ। ਔਰ ਉਹਦੇ ਵਿੱਚ ਤੁਸੀਂ ਇਹ ਵੀ ਬੋਲਿਆ ਹੈ, ਜਦੋਂ ਉਹਨੇ ਤੁਹਾਨੂੰ ਕਿਹਾ ਕਿ ਤੁਸੀਂ ਜਿਹੜੀ ਹੈ ਮੈਂ ਅਗਰ ਤੁਹਾਡੀ ਪੋਸਟ ਉੱਪਰ ਕਮੈਂਟ ਕੀਤਾ ਹੈ, ਤੇ ਜੌਨ ਕੋਟਲੀ ਨੇ ਵੀ ਕੀਤਾ ਸੀ, ਜੇ ਤੁਹਾਡੇ 'ਚ ਹਿੰਮਤ ਹੈਗੀ ਆ ਤੇ ਜੌਨ ਕੋਟਲੀ ਨੂੰ ਵੀ ਤੁਸੀਂ ਫੋਨ ਕਰਕੇ ਜਿਹੜਾ ਆ ਤੁਸੀਂ ਇਸ ਤਰੀਕੇ ਦੀ ਧਮਕੀ ਲਾਓ। ਤੇ ਤੁਸੀਂ ਉਹਦੇ ਵਿੱਚ ਇਹ ਬੋਲਿਆ ਕਿ ਜੌਨ ਕੋਟਲੀ ਸਾਡੇ ਕੋਲ ਆ ਕੇ ਗੋਡੇ ਰਗੜ ਕੇ ਗਿਆ ਸੀ। ਭਾਈ ਸਾਹਿਬ, ਜੌਨ ਕੋਟਲੀ ਨੇ ਕਦੀ ਗੋਡੇ ਰਗੜੇ ਨਹੀਂ, ਜੌਨ ਕੋਟਲੀ ਨੇ ਤੇ ਗੋਡੇ ਰਗੜਵਾਏ ਆ ਲੋਕਾਂ ਦੇ। ਸੋ ਜੇਕਰ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਉਹ ਗੱਲ ਦੀ ਪਿਛੋਕੜ ਕੀ ਸੀ, ਉਸ ਗੱਲ ਦਾ ਜ਼ਮੀਨੀ ਹਕੀਕਤ ਕੀ ਸੀ। ਤੁਹਾਡਾ ਵਾਦ ਵਿਵਾਦ ਜਿਹੜਾ ਸੀਗਾ ਪਾਸਟਰ ਸੇਵਕ ਸਿੱਧੂ ਨਾਲ ਸੀ, ਪਾਸਟਰ ਬਲਰਾਜ ਗਿੱਲ ਅੰਮ੍ਰਿਤਸਰ ਵਾਲੇ ਨਾਲ ਸੀਗਾ, ਜਿਹਦੇ ਕਰਕੇ ਅਸੀਂ ਸਾਰੇ ਵੀਰਾਂ ਨੇ ਇਹ ਸੋਚਿਆ ਕਿ ਤੁਸੀਂ ਫੇਰ ਆਪਣੀਆਂ ਉਹੀ ਹਰਕਤਾਂ ਕਰ ਰਹੇ ਸੀ, ਬਾਰ-ਬਾਰ ਵੀਡੀਓਜ਼ ਪਾ ਰਹੇ ਸੀ, ਬਾਰ-ਬਾਰ ਕੰਪਲੇਂਟਸ ਪਾ ਰਹੇ ਸੀ। ਔਰ ਮੈਂ ਇੱਕ ਚੀਜ਼ ਤੁਹਾਨੂੰ ਹੋਰ ਵੀ ਦੱਸਣਾ ਚਾਹੁੰਦਾ ਹਾਂ ਕਿ ਜਿਹੜੀਆਂ ਤੁਸੀਂ ਝੂਠੀਆਂ ਕੰਪਲੇਂਟਸ ਅਲੱਗ-ਅਲੱਗ ਜ਼ਿਲ੍ਹਿਆਂ ਦੇ ਅੰਦਰ SSP ਸਾਹਿਬਾਨਾਂ ਨੂੰ ਦਿੱਤੀਆਂ ਸੀ ਇਹਨਾਂ ਵੀਰਾਂ ਦੇ ਖਿਲਾਫ, ਉਹਨਾਂ ਸਾਰੀਆਂ ਕੰਪਲੇਂਟਸ ਨੂੰ ਇੱਕ ਜਗ੍ਹਾ ਕਰਕੇ ਡਸਟਬਿਨ ਦੇ ਵਿੱਚ ਪਾਉਣ ਵਿੱਚ ਮੇਰਾ ਹੀ ਹੱਥ ਸੀਗਾ। ਇਸ ਕਰਕੇ ਤੁਹਾਡੀਆਂ ਇਹ ਲੂੰਬੜ ਚਾਲਾਂ ਜਿਹੜੀਆਂ ਨਾ, ਇਹ ਬਹੁਤ ਹੀ ਲੰਬੀ ਤਰੀਕੇ ਨਾਲ ਚੱਲਣੀਆਂ ਨਹੀਂ ਆ। ਔਰ ਦੂਜੇ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਜਿਹੜਾ ਤੁਸੀਂ ਕਿਹਾ ਆ ਕਿ ਜੌਨ ਕੋਟਲੀ ਗੋਡੇ ਰਗੜਦਾ ਗਿਆ, ਗੋਡੇ ਤੁਸੀਂ ਰਗੜੇ ਸੀ, ਇਸ਼ੂ ਤੁਹਾਡਾ ਸੀਗਾ, ਮਸਲਾ ਤੁਹਾਡਾ ਸੀਗਾ। ਅਸੀਂ ਸਾਰੇ ਜਿਹੜੀ ਕ੍ਰਿਸਚਨ ਲੀਡਰਸ਼ਿਪ ਤੁਹਾਡਾ ਸਮਝੌਤਾ ਕਰਾਉਣ ਵਾਸਤੇ ਆਏ ਸੀਗੇ ਔਰ ਮੇਰੇ ਨਾਲ ਪਾਸਟਰ ਪਤਰਸ ਪਠਾਨ ਜੀ ਸੀਗੇ, ਮੇਰੇ ਨਾਲ ਵੀਰ ਸਨਾਵਰ ਭੱਟੀ ਸੀ, ਮੈਂ ਸੀ, ਹੋਰ ਵੀ ਸਾਡੇ ਜਿਹੜੇ ਪ੍ਰਧਾਨ ਸਾਹਿਬਾਨ ਔਰ ਇੱਕ ਦੋ ਪਾਸਟਰ ਸਾਹਿਬਾਨ ਸਾਡੇ ਨਾਲ ਸੀਗੇ। ਉਹ ਗੋਡੇ ਤੁਸੀਂ ਰਗੜੇ ਸੀ, ਉਹਦੀ ਸੁਲ੍ਹਾ ਸਫਾਈ ਕਰਾਉਣ ਵਾਸਤੇ ਅਸੀਂ ਇੱਕ ਸਾਰੇ ਲੀਡਰਸ਼ਿਪ ਨੇ ਸੋਚਿਆ ਕਿ ਸਮਾਜ ਦੇ ਅੰਦਰ ਤੁਸੀਂ ਜੋ ਮਹਾਂ ਅਭਿਸ਼ੇਕ ਵਾਲਿਓ ਕਰ ਰਹੇ ਹੋ, ਇਹ ਸਮਾਜ ਦੇ ਅੰਦਰ ਕੋਈ ਬਹੁਤਾ ਵਧੀਆ ਮੈਸੇਜ ਨਹੀਂ ਜਾਂਦਾ। ਸਮਾਜ ਦੇ ਅੰਦਰ ਜਿਹੜਾ ਆ ਇਹ ਗਲਤ ਮੈਸੇਜ ਜਾਂਦਾ ਹੈ, ਆਪਸੀ ਫੁੱਟ ਦਾ ਮੈਸੇਜ ਜਾਂਦਾ ਆ। ਤੇ ਅਸੀਂ ਤੁਹਾਡੀ ਸੁਲ੍ਹਾ ਸਫਾਈ ਕਰਾਉਣ ਵਾਸਤੇ ਇੱਕ ਵਿਚਲਾ ਰਸਤਾ ਕੱਢਿਆ ਸੀ ਤੇ ਤੁਸੀਂ ਆਪਣੇ ਗਲਤ ਸ਼ਬਦਾਂ ਨੂੰ ਆਪਣੀ ਜ਼ੁਬਾਨ ਦੇ ਅੰਦਰ ਲੈ ਜਾਓ, ਇਹਨੂੰ ਬਾਹਰ ਨਾ ਕੱਢੋ। ਇਸ ਕਰਕੇ ਅੱਗੇ ਤੋਂ ਜਿਹੜਾ ਸਾਡੀ ਸ਼ਾਨ ਦੇ ਖਿਲਾਫ ਕਿਰਪਾ ਕਰਕੇ ਨਾ ਅਸੀਂ ਕਿਸੇ ਦੀ ਸ਼ਾਨ ਦੇ ਖਿਲਾਫ ਬੋਲਦੇ ਹਾਂ ਔਰ ਨਾ ਹੀ ਸਾਡੀ ਸ਼ਾਨ ਦੇ ਖਿਲਾਫ ਕੋਈ ਬੋਲੇ, ਅਸੀਂ ਇਹ ਵੀ ਬਰਦਾਸ਼ਤ ਨਹੀਂ ਕਰਦੇ। ਸੋ ਇਸ ਕਰਕੇ ਅੱਗੇ ਤੋਂ ਲਫ਼ਜ਼ਾਂ ਦੀ ਮਾਨ ਮਰਿਆਦਾ ਦੀ ਕਿਰਪਾ ਕਰਕੇ ਜਿਹੜੀ ਹੈ ਉਹ ਪੂਰਾ ਤੁਸੀਂ ਧਿਆਨ ਰੱਖਿਓ। ਸੋ ਇਸ ਕਰਕੇ ਤੁਸੀਂ ਬਾਈਬਲ ਦਾ ਪ੍ਰਚਾਰ ਕਰੋ, ਤੁਸੀਂ ਨਫ਼ਰਤ ਦਾ ਪ੍ਰਚਾਰ ਨਾ ਕਰੋ। ਤੁਹਾਨੂੰ ਬਾਈਬਲ ਨਫ਼ਰਤ ਦਾ ਪ੍ਰਚਾਰ ਕਰਨ ਦੀ ਇਜਾਜ਼ਤ ਨਹੀਂ ਦਿੰਦੀ ਔਰ ਨਾ ਹੀ ਸਮੁੱਚੀ ਮਸੀਹੀ ਲੀਡਰਸ਼ਿਪ ਤੁਹਾਨੂੰ ਮਨਮਾਨੀਆਂ ਕਰਨ ਦੀ ਆਗਿਆ ਦਿੰਦੀ ਹੈ। ਔਰ ਇਸ ਵਾਸਤੇ ਤੁਹਾਨੂੰ ਇਸ ਚੀਜ਼ ਦਾ ਧਿਆਨ ਰੱਖਣਾ ਪਊਗਾ ਕਿ ਅਸੀਂ ਕਿਸੇ ਦੇ ਪ੍ਰਤੀ ਨਫ਼ਰਤ ਦੀ ਭਾਵਨਾ ਨਹੀਂ ਜਿਹੜੀ ਆਪਾਂ ਪਨਪਣ ਦੇ ਸਕਦੇ। ਨਫ਼ਰਤ ਦੀ ਭਾਵਨਾ ਬਾਈਬਲ ਦੇ ਵਿੱਚ ਕਿਤੇ ਵੀ ਨਹੀਂ ਲਿਖੀ। ਸਿਰਫ ਤੇ ਸਿਰਫ ਪਿਆਰ ਦਾ ਸੰਦੇਸ਼ ਦੇਣਾ ਹੀ ਜਿਹੜਾ ਆ ਬਾਈਬਲ ਦਾ ਮੂਲ ਮਕਸਦ ਆ। ਇਹ ਤੁਹਾਡੇ ਜੀਵਨ ਦੇ ਅੰਦਰ ਕਿੱਥੇ ਮਸੀਹੀ ਯਿਸੂ ਮਸੀਹ ਦਾ ਕਿੱਥੇ ਹੈ ਉਹਦਾ ਜਿਹੜਾ ਜੋ ਪ੍ਰਭੂ ਯਿਸੂ ਮਸੀਹ ਦਾ ਸੁਭਾਅ ਸੀਗਾ ਹਲੀਮੀ ਵਾਲਾ, ਉਹਦੇ ਤੇ ਮੂੰਹ ਦੇ ਉੱਪਰ ਥੁੱਕਿਆ ਗਿਆ, ਉਹਨੂੰ ਤੇ ਕੰਡਿਆਂ ਦਾ ਤਾਜ ਪਾਇਆ ਗਿਆ, ਉਹਨੂੰ ਤੇ ਕੋੜੇ ਮਾਰੇ ਗਏ, ਉਹਨੂੰ ਸਲੀਬ ਦਿੱਤੀ ਗਈ ਤੇ ਉਹਨੂੰ ਜਦੋਂ ਡਾਕੂਆਂ ਦੇ ਵੀ ਫੇਵਰ 'ਚ ਉਹਨਾਂ ਨੇ ਕਿਹਾ ਕਿ ਆਏ ਪਰਮੇਸ਼ਵਰ ਇਹਨਾਂ ਨੂੰ ਮਾਫ ਕਰ, ਇਹ ਨਹੀਂ ਜਾਣਦੇ ਕਿ ਇਹ ਕੀ ਕਰ ਰਹੇ ਨੇ। ਪਰ ਅਜ਼ੀਜ਼ੋ, ਤੁਸੀਂ ਕੀ ਕਰ ਰਹੇ ਹੋ? ਮਹਾਂ ਅਭਿਸ਼ੇਕ ਵਾਲਿਓ, ਤੁਸੀਂ ਕੀ ਕਰ ਰਹੇ ਹੋ? ਤੁਹਾਡੇ ਅੰਦਰ ਪ੍ਰਭੂ ਯਿਸੂ ਮਸੀਹ ਦਾ ਆਤਮਾ ਵਾਲਾ ਜੀਵਨ ਨਹੀਂ ਹੈਗਾ। ਤੁਸੀਂ ਮੈਨੂੰ ਲੱਗਦਾ ਆ ਕਿ ਉਹ ਪੁਰਾਣੀ ਜ਼ਿੰਦਗੀ ਨੂੰ ਹੀ ਹਾਲੇ ਆਪਣੇ ਨਾਲ ਚੱਕੀ ਫਿਰਦੇ ਹੋ। ਤੁਹਾਡੇ ਅੰਦਰੋਂ ਉਹ ਜਿਹੜੇ ਕੀਟਾਣੂ ਆ ਸ਼ਾਇਦ ਉਹ ਪੂਰੀ ਤਰ੍ਹਾਂ ਖਤਮ ਨਹੀਂ ਹੋਏ। ਤੁਹਾਨੂੰ ਲੋੜ ਆ ਕਿ ਪੂਰਨ ਰੂਪ ਦੇ ਨਾਲ ਆਪਣੇ ਆਪ ਨੂੰ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਸਮਰਪਿਤ ਕਰੋ। ਹਾਂ, ਅਸੀਂ ਤੇ ਰਾਜਨੀਤਿਕ ਲੋਕ ਹੋ ਸਕਦੇ ਹਾਂ ਜਾਂ ਸਮਾਜਿਕ ਲੋਕ ਹੋ ਸਕਦੇ ਹਾਂ, ਹੋ ਸਕਦਾ ਹੈ ਸਾਡੇ ਜੀਵਨ ਦੇ ਵਿੱਚ ਵੀ ਕੁਝ ਕਮੀਆਂ ਘਟੀਆਂ ਕਮਜ਼ੋਰੀਆਂ ਹੋਣ, ਲੇਕਿਨ ਅਸੀਂ ਫੇਰ ਵੀ ਉਸ ਪਰਮੇਸ਼ਵਰ ਦੇ ਡਰ ਦੇ ਵਿੱਚ ਰਹਿੰਦੇ ਹਾਂ, ਉਸ ਪ੍ਰਭੂ ਤੋਂ ਡਰਦੇ ਹਾਂ। ਕਦੇ ਵੀ ਅਸੀਂ ਸ਼ਬਦਾਂ ਦੇ ਅੰਦਰ ਉਹ ਜ਼ਹਿਰ ਵਾਲੀ ਜ਼ਹਿਰੀਲੀ ਭਾਸ਼ਾ ਨਹੀਂ ਬੋਲਦੇ ਕਿ ਜਿਹੜੀ ਤੁਸੀਂ ਇੱਕ ਵਰਗਲ ਭਾਸ਼ਾ ਬੋਲਦੇ ਹੋ, ਜਿਹੜੀ ਤੁਸੀਂ ਇੱਕ ਅਨਪੜ੍ਹਾਂ ਵਾਲੀ ਭਾਸ਼ਾ ਬੋਲਦੇ ਹੋ। ਅਸੀਂ ਫੇਰ ਵੀ ਲਫ਼ਜ਼ਾਂ ਦੀ ਇੱਕ ਮਰਿਆਦਾ ਦੇ ਅੰਦਰ ਰਹਿ ਕੇ ਗੱਲ ਕਰਦੇ ਹਾਂ, ਪਰ ਤੁਸੀਂ ਤੇ ਹੱਦਾਂ ਹੀ ਲੰਘ ਜਾਂਦੇ ਹੋ। ਤੁਸੀਂ ਤੇ ਉਹ ਆਮ ਇਨਸਾਨ ਵੀ ਨਹੀਂ ਇਸ ਤਰੀਕੇ ਦੀ ਗੱਲ ਕਰ ਸਕਦਾ ਜਿਹੜੀ ਗੱਲ ਤੁਸੀਂ ਕਰਦੇ ਹੋ। ਔਰ ਜੇਕਰ ਮੈਂ ਗੱਲ ਕਰਾਂ ਇਸ ਚਰਚ ਮਿਨਿਸਟਰੀ ਦੀ, ਔਰ ਸਾਨੂੰ ਇਸ ਚਰਚ ਮਿਨਿਸਟਰੀ ਨੂੰ ਵੀ ਪ੍ਰਭੂ ਨੇ ਇੱਕ ਬਹੁਤ ਦਲੇਰੀ ਵਾਲਾ ਆਤਮਾ ਦਿੱਤਾ ਹੋਇਆ ਆ। ਤੁਸੀਂ ਚਾਹੇ ਉਹ ਜਿਹਨੂੰ ਧਮਕੀਆਂ ਦੇ ਰਹੇ ਹੋ ਤੁਸੀਂ ਆਡੀਓ ਦੇ ਵਿੱਚ, ਉਹ ਇੱਕ ਬੇਸ਼ੱਕ ਇੱਕ ਨਿਮਾਣਾ ਜਿਹਾ ਇਨਸਾਨ ਆ, ਪਰ ਕਦੀ ਵੀ ਕਿਸੇ ਨੂੰ ਅੰਡਰ ਐਸਟੀਮੇਟ ਨਹੀਂ ਕਰੀਦਾ। ਹਮੇਸ਼ਾ ਹਰ ਬੰਦਾ ਪਤਾ ਨਹੀਂ ਅੱਜ ਕਿਸੇ ਕੋਲ ਕਿਹੜਾ ਕਿਸ ਤਰੀਕੇ ਦਾ ਕਿਹੜੀ ਤਾਕਤ ਵਰਤ ਲੈਂਦਾ, ਜਾਂ ਤੁਸੀਂ ਕਦੀ ਆਪਣੇ ਆਪ ਨੂੰ ਕੋਈ ਸੁਪਰ ਪਾਵਰ ਨਾ ਸਮਝਿਓ। ਤੁਹਾਡੇ ਤੋਂ ਵੀ ਉੱਪਰ ਉੱਪਰ ਬਹੁਤ ਸਾਰੇ ਲੋਕ ਬੈਠੇ ਨੇ। ਕਦੀ ਵੀ ਕਿਸੇ ਨੂੰ ਅੰਡਰ ਐਸਟੀਮੇਟ ਨਾ ਕਰਿਓ ਤੇ ਐਵੇਂ ਕਿਸੇ ਭੁਲੇਖੇ ਵਿੱਚ ਵੀ ਨਾ ਤੁਰੇ ਫਿਰਿਓ ਕਿ ਅਸੀਂ ਪਤਾ ਨਹੀਂ ਕਿੱਡੇ ਕੁ ਵੱਡੇ ਬਹੁਤ ਤੀਸ ਮਾਰ ਖਾਂ ਆ। ਐਸੀ ਕੋਈ ਗੱਲ ਨਹੀਂ ਆ। ਤੁਸੀਂ ਪਿਛਲੇ ਦਿਨਾਂ ਦੇ ਵਿੱਚ ਦੇਖਿਆ ਹੀ ਆ ਕਿ ਜਿਹੜੇ ਲੋਕਾਂ ਨੇ apostle sukhpal rana church ministry ਉੱਪਰ ਚੜ੍ਹ ਕੇ ਆਏ, ਹਮਲਾ ਕੀਤਾ ਤੇ ਫਿਰ ਉਹਨਾਂ ਨੂੰ ਮੂੰਹ ਦੀ ਖਾਣੀ ਪਈ, ਉਹਨਾਂ ਦੀਆਂ ਦੌੜਾਂ ਵੀ ਇਸ ਮਿਨਿਸਟਰੀ ਨੇ ਲਵਾਈਆਂ ਸੀਗੀਆਂ। ਸੋ ਇਸ ਕਰਕੇ ਹਾਂ, ਇੱਕ ਚੀਜ਼ ਹੋਰ ਮੈਂ ਤੁਹਾਨੂੰ ਜ਼ਰੂਰ ਦੱਸਣੀ ਚਾਹੁੰਦਾ ਕਿ ਜੇਕਰ ਗੱਲ ਦਾਨ ਚੰਦੇ ਦੀ ਆਉਂਦੀ ਹੈ, ਜੇਕਰ ਗੱਲ ਦਸ਼ਮਾਂਸ਼ ਦੀ ਆਉਂਦੀ ਹੈ, ਤੇ ਫਿਰ ਤੁਹਾਡੇ ਬਾਰੇ ਤੇ ਇਹ ਵੀ ਬੜਾ ਸੁਣਿਆ ਗਿਆ ਸੀਗਾ ਕਿ ਤੁਸੀਂ ਜਿਹੜੇ ਆ ਯਰੂਸ਼ਲਮ ਗਏ ਸੀ ਤੇ ਉੱਥੋਂ ਕੁਛ ਸਸਤੀਆਂ ਸ਼ਾਲਾਂ ਲੈ ਕੇ ਆਏ ਸੀ ਤੁਸੀਂ, ਔਰ ਤੁਸੀਂ ਆ ਕੇ ਇੱਥੇ ਇੱਕ ਸ਼ਾਲ 5-5 ਹਜ਼ਾਰ ਰੁਪਏ ਦੀ ਸ਼ਾਲ ਵੇਚੀ। ਇਹ ਕੀ ਆ ਜੀ? ਇਹਦੇ ਉੱਪਰ ਮਹਾਂ ਅਭਿਸ਼ੇਕ ਆ ਚੁੱਕਾ ਜੀ, ਇਹਦੇ ਵਿੱਚ ਜਿਹੜਾ ਆ ਪਵਿੱਤਰ ਆਤਮਾ ਦਾ ਅਭਿਸ਼ੇਕ, ਮਹਾਂ ਅਭਿਸ਼ੇਕ ਆ ਚੁੱਕਾ ਆ। ਆ ਜੀ ਸਾਡੀ ਇੱਕ ਜਿਹੜੀ ਅਭਿਸ਼ੇਕਿਤ ਡਰੈਸ ਆ ਜੀ, ਇਹਨੂੰ ਵੀ ਖਰੀਦੋ। ਮੈਨੂੰ ਦੱਸੋ, ਇਹ ਬਾਈਬਲ ਦੇ ਵਿੱਚੋਂ ਇਸ ਚੀਜ਼ਾਂ ਦਾ ਕੋਈ ਕਿਤੇ ਕਿਤੇ ਵਰਣਨ ਹੈਗਾ ਆ? ਔਰ ਅਗਰ ਮੈਂ ਦੱਸਾਂ, ਅਗਰ ਇਸ ਚੀਜ਼ ਦੀ ਕੈਲਕੂਲੇਸ਼ਨ ਕਰੀਏ ਨਾ ਅਜ਼ੀਜ਼ੋ, 5000 ਰੁਪਏ ਦੀ ਇੱਕ ਸ਼ਾਲ ਆ, ਅਗਰ ਤੁਸੀਂ 50,000 ਸ਼ਾਲਾਂ ਵੇਚੀਆਂ ਹੋਣ ਤੇ ਕੈਲਕੂਲੇਸ਼ਨ ਕਰਕੇ ਦੇਖ ਲਓ ਕਿੱਡੀ ਵੱਡੀ ਅਮਾਉਂਟ ਬਣਦੀ ਹੈ। ਤੇ ਜੇਕਰ ਸਾਰੇ ਲੋਕ ਇੱਕ ਦੂਸਰੇ ਦੀ ਪਰਸਨਲ ਹੋਣਾ ਸ਼ੁਰੂ ਹੋ ਗਏ, ਇੱਕ ਦੂਸਰੇ ਦੀਆਂ ਕਮੀਆਂ ਘਟੀਆਂ ਨੂੰ ਅਗਰ ਉਜਾਗਰ ਕਰਨਾ ਸ਼ੁਰੂ ਹੋ ਗਏ, ਤੇ ਫਿਰ ਇਹ ਗੱਲ ਜਿਹੜੀ ਆ ਬੜੀ ਉੱਪਰ ਤੱਕ ਚਲੀ ਜਾਊਗੀ। ਇਸ ਕਰਕੇ ਇਸ ਤਰੀਕੇ ਦੀਆਂ ਜਿਹੜੀਆਂ ਕੋਝੀਆਂ ਹਰਕਤਾਂ, ਇਹਨੂੰ ਹੁਣ ਬੰਦ ਕਰ ਦਿਓ। ਤੁਸੀਂ ਜਿੰਨੇ ਮਰਜ਼ੀ ਤਿੱਖੇ ਸ਼ਬਦ ਬੋਲ ਲੋਗੇ, ਲੇਕਿਨ ਪਰਮੇਸ਼ਵਰ ਦੇ ਜਿਹੜੇ ਸੇਵਕ ਨੇ sukhpal rana ਜੀ, ਅਪੋਸਟਲ ਜੀ, ਉਹਨਾਂ ਦੇ ਅੰਦਰ ਬੜੀ ਇੱਕ ਸਹਿਨ ਸ਼ਕਤੀ ਹੈ, ਬੜੀ ਇੱਕ ਹਲੀਮੀ ਹੈ। ਪਰ ਹਲੀਮੀ ਨੂੰ ਤੁਸੀਂ ਸਾਡੀ ਕਮਜ਼ੋਰੀ ਵੀ ਨਾ ਸਮਝਿਓ। ਜੇਕਰ ਤੁਸੀਂ ਸਾਨੂੰ ਕੋਈ ਚੀਜ਼ ਜੇ ਕੰਕਰ ਮਾਰੋਗੇ ਤੇ ਫਿਰ ਸਾਨੂੰ ਜਿਹੜਾ ਆ ਜਵਾਬ ਦੇਣਾ ਵੀ ਬੜਾ ਭਲੀ ਭਾਂਤੀ ਆਉਂਦਾ ਆ। ਇਸ ਕਰਕੇ ਤੁਹਾਨੂੰ ਮੈਂ ਹਮੇਸ਼ਾ ਇਹ ਬੇਨਤੀ ਵੀ ਕਰਦਾ ਹਾਂ ਕਿ ਅੱਜ ਦਾ ਜਿਹੜਾ ਯੁੱਗ ਹੈ, ਤੁਹਾਨੂੰ ਚਾਹੀਦਾ ਕਿ ਮਸੀਹੀ ਸਮਾਜ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਖੜੇ ਹੋ ਜਾਓ। ਜਿਹੜੀਆਂ ਰੈਡੀਕਲ ਜਿਹੜੀਆਂ ਤਾਕਤਾਂ ਨੇ, ਜਿਹੜੀਆਂ ਵੱਖਵਾਦੀ ਤਾਕਤਾਂ ਨੇ, ਜਿਹੜੀਆਂ ਸਾਡੇ ਕ੍ਰਿਸਚਨ ਭਾਈਚਾਰੇ ਨੂੰ ਹਮੇਸ਼ਾ ਜਿਹੜੇ ਟਾਰਗੇਟ ਕਰਦੀਆਂ ਨੇ, ਤੁਸੀਂ ਉਹਨਾਂ ਦੇ ਵੱਲ ਕਦੀ ਨਹੀਂ ਸੋਚਦੇ ਕਿ ਸਾਡਾ ਮਸੀਹੀ ਭਾਈਚਾਰਾ ਕਿੱਦਾਂ ਅੱਗੇ ਵਧ ਸਕਦਾ, ਸਾਡੀ ਧਾਰਮਿਕਤਾ ਕਿੱਦਾਂ ਅੱਗੇ ਵਧ ਸਕਦੀ ਹੈ, ਸਾਡਾ ਸਮਾਜ ਕਿੱਦਾਂ ਅੱਗੇ ਵਧ ਸਕਦਾ, ਸਾਡੀ ਰਾਜਨੀਤਿਕ ਸੱਤਾ ਦੇ ਅੱਗੇ ਆਪਾਂ ਭਾਗੀਦਾਰੀ ਕਿੱਦਾਂ ਹੋ ਸਕਦੇ ਹਾਂ। ਮੈਂ ਤਾਰੀਫ ਕਰਦਾ ਹਾਂ apostle sukhpal rana ਜੀ ਦੀ। ਬਹੁਤ ਵਾਰੀ ਸਾਰੀ ਸਮੁੱਚੀ ਲੀਡਰਸ਼ਿਪ ਨੂੰ ਬੁਲਾ ਕੇ ਚਰਚ ਦੇ ਅੰਦਰ ਉਹਨਾਂ ਨੂੰ ਮੁੱਠੀ ਬੰਦ ਕਰਕੇ ਉਹਨਾਂ ਨੂੰ ਜਿਹੜਾ ਬੀਜ ਵੀ ਦਿੰਦੇ ਨੇ ਔਰ ਸਮੁੱਚੀ ਲੀਡਰਸ਼ਿਪ ਨੂੰ ਪ੍ਰਮੋਟ ਵੀ ਕਰਦੇ ਨੇ ਕਿ ਤੁਸੀਂ ਤਗੜੇ ਤੌਰ ਤੇ ਕਿਸੇ ਗੱਲੋਂ ਕਿਸੇ ਚੀਜ਼ ਦੀ ਤੁਹਾਨੂੰ ਕਮੀ ਘਟੀ ਕਮਜ਼ੋਰੀ ਨਹੀਂ ਆਉਣ ਦਿੱਤੀ ਜਾਏਗੀ, ਤੁਸੀਂ ਤਗੜੇ ਤੌਰ ਤੇ ਆਪਣੇ ਸਮਾਜ ਦੀ ਸੇਵਾ ਕਰਨੀ ਆ। ਜਿੱਥੇ ਕਿਤੇ ਵੀ ਕਿਤੇ ਕੋਈ ਸਾਡੇ ਭਾਈਚਾਰੇ ਦੇ ਉੱਪਰ ਕੋਈ ਕਿੰਤੂ ਪਰੰਤੂ ਕਰਦਾ ਆ, ਤਗੜੇ ਤੌਰ ਤੇ ਅਸੀਂ ਸਾਰੀ ਸਮੁੱਚੀ ਟੀਮ ਅਪੋਸਟਲ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਜਾ ਕੇ ਅਸੀਂ ਸਮੁੱਚੀ ਟੀਮ, ਪੂਰੇ ਪੰਜਾਬ ਦੀ ਸਮੁੱਚੀ ਟੀਮ ਜਿਹੜੀ ਲੀਡਰਸ਼ਿਪ ਹੈ, ਮੈਂ ਤੁਹਾਨੂੰ ਪਹਿਲੇ ਵੀ ਜ਼ਿਕਰ ਕੀਤਾ, ਚਾਹੇ ਸਾਡਾ ਵੀਰ ਸਨਾਵਰ ਭੱਟੀ ਹੋਵੇ, ਚਾਹੇ ਐਲਬਰਟ ਦੁਆ ਜੀ ਹੋਣ, ਪੀਟਰ ਚੀਦਾ ਜੀ ਹੋਣ, ਆਰਿਫ ਚੌਹਾਨ ਜੀ ਹੋਣ, ਹਮੀਦ ਜੀ ਹੋਣ, ਚਾਹੇ ਜਿੰਨੇ ਵੀ ਸਾਡੇ ਜਿਹੜੇ ਕ੍ਰਿਸਚੀਅਨ ਲੀਡਰ ਹੈ, ਅਸੀਂ ਸਾਰੇ ਮਿਲ ਕੇ ਅਸੀਂ ਆਪਣੇ ਸਮਾਜ ਵਾਸਤੇ ਜੰਗ ਲੜਦੇ ਹਾਂ ਔਰ ਉਹਨਾਂ ਨੂੰ ਉਹਨਾਂ ਜਿਹੜੀਆਂ ਜਿਹੜੀਆਂ ਸ਼ਕਤੀਆਂ ਸਾਡੇ ਸਮਾਜ ਦੇ ਖਿਲਾਫ ਕੰਮ ਕਰਦੀਆਂ, ਅਸੀਂ ਉਹਨਾਂ ਨੂੰ ਅੱਜ ਤੱਕ ਉਹਨਾਂ ਨੂੰ ਜਿਹੜੀ ਹੈ ਜੋ ਅਸੀਂ ਕੰਮ ਕਰਦੇ ਹਾਂ, ਉਹਨਾਂ ਨੂੰ ਸਾਡੇ ਤੋਂ ਮੂੰਹ ਦੀ ਖਾਣੀ ਪੈਂਦੀ ਹੈ। ਅਸੀਂ ਉਹਨਾਂ ਦੀ ਨੱਕ ਦੇ ਵਿੱਚੋਂ ਧੂੰਆਂ ਕਢਾ ਕੇ ਰੱਖਿਆ ਹੋਇਆ ਹੈ ਔਰ ਕਿਸੇ ਦੀ ਤਾਕਤ ਨਹੀਂ ਹੁੰਦੀ ਕਿ ਸਾਡੇ ਮਸੀਹ ਸਮਾਜ ਦੇ ਅੰਦਰ ਕੋਈ ਉਂਗਲੀ ਵੀ ਕਰਕੇ ਦਿਖਾ ਦੇ ਜਾਂ ਮੈਲੀ ਅੱਖ ਨਾਲ ਵੀ ਵੇਖ ਕੇ ਦਿਖਾ ਦੇ। ਅਸੀਂ ਉਹਨਾਂ ਨੂੰ ਪਰਚੇ ਵੀ ਕਰਵਾਉਂਦੇ ਹਾਂ, ਜੇਲ੍ਹ 'ਚ ਵੀ ਪਾਉਂਦੇ ਹਾਂ ਔਰ ਅਸੀਂ ਹੱਥੀਂ ਪੜੱਥੀ ਸਾਰੇ ਜਿਹੜੇ ਅਸਤਰ ਸ਼ਸਤਰ ਜਿਹੜੇ ਵਰਤਣੇ ਜਾਣਦੇ ਆ, ਲੇਕਿਨ ਸਾਡੇ ਸਮਾਜ ਦੇ ਉੱਪਰ ਕੋਈ ਆਂਚ ਆਵੇ, ਇਹ ਕਦੇ ਵੀ ਸਮੁੱਚੀ ਮਸੀਹੀ ਲੀਡਰਸ਼ਿਪ ਨੂੰ ਇਹ ਕਦੇ ਵੀ ਬਰਦਾਸ਼ਤ ਨਹੀਂ ਹੈ। ਪਰ ਤੁਹਾਨੂੰ ਵੀ ਅਸੀਂ ਜਿਹੜੇ ਮਹਾਂ ਅਭਿਸ਼ੇਕ ਵਾਲੇ ਵੀਰੋ, ਤੁਹਾਨੂੰ ਵੀ ਅਸੀਂ ਇਹ ਬੇਨਤੀ ਵੀ ਕਰਦੇ ਹਾਂ ਔਰ ਤਾਕੀਦ ਵੀ ਕਰਦੇ ਹਾਂ ਔਰ ਤਾੜਨਾ ਵੀ ਕਰਦੇ ਹਾਂ ਕਿ ਤੁਸੀਂ ਜਿਹੜਾ ਆ ਪਰਮੇਸ਼ਵਰ ਦਾ ਕੰਮ ਪਰਮੇਸ਼ਵਰ ਤਰੀਕੇ ਨਾਲ ਨਾ ਕਰੋ। ਇਹ ਤੁਹਾਡੀਆਂ ਜਿਹੜੀਆਂ ਲੂੰਬੜ ਚਾਲਾਂ, ਇਹ ਤੁਹਾਡੀਆਂ ਜਿਹੜੀਆਂ ਬਦਮਾਸ਼ੀਆਂ, ਇਹ ਕਿਤੇ ਵੀ ਚੱਲਣ ਵਾਲੀਆਂ ਨਹੀਂ ਆ। ਔਰ ਜੇਕਰ ਤੁਸੀਂ 5 ਵੀਡੀਓ ਪਾਓਗੇ, ਇਧਰੋਂ 10 ਪੈ ਜਾਣਗੀਆਂ, 10 ਪਾਓਗੇ ਤੇ 100 ਵੀ ਪੈ ਜਾਣਗੀਆਂ। ਪਰ ਅਜ਼ੀਜ਼ੋ, ਇਹ ਜਿਹੜੀ ਸਾਡੀ ਘਰੇਲੂ ਕਲ੍ਹਾ ਆ, ਇਹ ਦੂਜਿਆਂ ਲੋਕਾਂ ਉੱਪਰ ਪ੍ਰਭਾਵ ਮਾੜਾ ਪਾਊਗੀ। ਸੋ ਸਾਡਾ ਅੱਜ ਤੱਕ ਇਸ ਮਿਨਿਸਟਰੀ ਦਾ ਜਾਂ ਮੇਰਾ ਜਾਂ ਸਾਡੀ ਇਸ ਮਿਨਿਸਟਰੀ ਦਾ ਚੁੱਪ ਰਹਿਣ ਦਾ ਇਹੀ ਕਾਰਨ ਸੀਗਾ ਕਿ ਸਾਡਾ ਇਹ ਪਰਿਵਾਰਕ ਜਿਹੜੀ ਲੜਾਈ ਹੈ, ਇਹ ਬਾਹਰ ਦੇ ਲੋਕਾਂ ਵਾਸਤੇ ਤਮਾਸ਼ਾ ਨਾ ਬਣੇ। ਪਰ ਤੁਸੀਂ ਤੇ ਹੱਦਾਂ ਹੀ ਲੰਘ ਗਏ ਸਾਰੀਆਂ, ਤੁਸੀਂ ਤੇ ਹੱਦ ਹੀ ਮੁਕਾ ਦਿੱਤੀ, ਤੁਸੀਂ ਤੇ ਇੰਨੇ ਘਟੀਆ ਸ਼ਬਦਾਂ ਦਾ ਪ੍ਰਯੋਗ ਕੀਤਾ ਕਿ ਸੁਣਨ ਵਾਲੇ ਨੂੰ ਵੀ ਉਹ ਚੰਗੇ ਨਹੀਂ ਲੱਗੇ। ਪਰ ਤੁਹਾਨੂੰ ਇਸ ਗੱਲ ਤੋਂ ਗੁਰੇਜ਼ ਕਰਨਾ ਚਾਹੀਦਾ। ਪੰਜਾਬ ਦੀ ਸਮੁੱਚੀ ਕ੍ਰਿਸਚਨ ਲੀਡਰਸ਼ਿਪ, ਮਸੀਹੀ ਲੀਡਰਸ਼ਿਪ ਜਿਹੜੀ ਹੈ ਸਮੁੱਚੀ, ਤੁਹਾਨੂੰ ਕਦੇ ਵੀ ਇਸ ਤਰੀਕੇ ਦੀ ਜਾਂ ਮਨ ਘੜੰਤ ਚੀਜ਼ਾਂ ਕਰਨ ਦੀ ਜਾਂ ਬਦਮਾਸ਼ੀ ਕਰਨ ਦੀ ਆਗਿਆ ਨਹੀਂ ਦਊਗੀ। ਮੇਰੀ ਸਾਰੇ ਹੀ ਪੰਜਾਬ ਦੇ ਜਿਹੜੇ ਕ੍ਰਿਸਚਨ ਲੀਡਰਸ਼ਿਪ ਨਾਲ ਗੱਲ ਹੋ ਗਈ ਹੈ, ਸਾਰਿਆਂ ਨੇ ਇਸ ਗੱਲ ਦੇ ਉੱਪਰ ਬੜਾ ਦੁੱਖ ਪ੍ਰਗਟ ਕੀਤਾ ਆ ਕਿ ਇਹ ਜੋ ਵੀ ਕਰ ਰਹੇ ਨੇ, ਇਹ ਬਹੁਤ ਗਲਤ ਕਰ ਰਹੇ ਨੇ ਔਰ ਸਮੁੱਚੀ ਪੰਜਾਬ ਦੀ ਲੀਡਰਸ਼ਿਪ ਤੁਹਾਡੇ ਖਿਲਾਫ ਸਖਤ ਨੋਟਿਸ ਲੈਣ ਵਾਸਤੇ ਵੀ ਸਾਰਿਆਂ ਦੀ ਇਹ ਗੱਲਬਾਤ ਚੱਲ ਰਹੀ ਹੈ। ਸੋ ਇਸ ਕਰਕੇ ਅੱਗੇ ਤੋਂ ਇਹਨਾਂ ਚੀਜ਼ਾਂ ਦੇ ਉੱਪਰ ਤੁਸੀਂ ਗੁਰੇਜ਼ ਕਰਨਾ ਆ ਤਾਂ ਕਿ ਸਾਡਾ ਸਮਾਜ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਕਰੇ ਔਰ ਕਦੇ ਵੀ apostle sukhpal rana ਜੀ ਦੇ ਖਿਲਾਫ ਜਾਂ ਕਿਸੇ ਦੇ ਵੀ ਖਿਲਾਫ ਤੁਸੀਂ ਕਦੀ ਮਾੜੀ ਭੱਦੀ ਸ਼ਬਦਾਵਲੀ ਨਾ ਵਰਤਿਓ, ਨਹੀਂ ਤੇ ਤੁਹਾਡੇ ਵਾਸਤੇ ਮੁਸ਼ਕਲ ਪੈਦਾ ਹੋ ਜਾਏਗੀ। ਸੋ ਇਹਨਾਂ ਸ਼ਬਦਾਂ ਦੇ ਨਾਲ ਮੈਂ ਪਰਮੇਸ਼ਵਰ ਦਾ ਧੰਨਵਾਦ ਕਰਦਾ ਹਾਂ। ਹਰ ਇੱਕ ਦੇ ਮਨ ਦੇ ਅੰਦਰ ਪ੍ਰਭੂ ਯੀਸ਼ੂ ਮਸੀਹ ਦਾ ਪਵਿੱਤਰ ਆਤਮਾ ਕੰਮ ਕਰੇ, ਹਰ ਇੱਕ ਨੂੰ ਪ੍ਰੇਮ, ਏਕਤਾ ਔਰ ਮਿਲਨਸਾਰ ਜਿਹੜੀਆਂ ਚੀਜ਼ਾਂ ਉਹ ਪਰਮੇਸ਼ਵਰ ਸਾਰਿਆਂ ਨੂੰ ਅਤਾ ਫਰਮਾਵੇ। ਸੋ ਇੱਕ ਵਾਰੀ ਫਿਰ ਤੁਹਾਨੂੰ ਸਾਰਿਆਂ ਨੂੰ ਪ੍ਰਭੂ ਯੀਸ਼ੂ ਮਸੀਹ ਦੇ ਮਿੱਠੇ ਨਾਮ ਵਿੱਚ ਜੈ ਮਸੀਹ ਦੀ। ਬਹੁਤ ਧੰਨਵਾਦ। ਜੈ ਯੀਸ਼ੂ ਕੀ।